ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜੋ ਕਿ ਬਹੁਤ ਜ਼ਿਆਦਾ ਨਜਾਇਜ਼ ਧੂੰਆਂ ਚੜ੍ਹਿਆ ਹੋਇਆ ਹੈ, ਜੋ ਜਿਸ ਨੇ ਕਿ ਬਿਲਕੁਲ ਧੁੰਦ ਦਾ ਰੂਪ ਲਿਆ ਹੋਇਆ ਹੈ। ਅੱਜ ਬੜੀ ਦਿਲ ਕੰਬਾਉਣ ਵਾਲੀ ਘਟਨਾ ਜੋ ਕਿ ਭਵਾਨੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜੋ ਕਿ ਇੱਕ ਰਾਜਸਥਾਨ ਤੋਂ ਆ ਰਿਹਾ ਟਰਾਲਾ ਭਵਾਨੀਗੜ੍ਹ ਡੀ ਏ ਵੀ ਲੈ ਕੇ ਆਇਆ ਸੀ ਅਤੇ ਜਦੋਂ ਮੇਨ ਰੋਡ ਦੇ ਉੱਤੇ ਹਾਈਵੇ ਉੱਪਰ ਪਹੁੰਚਿਆ ਤਾਂ ਪਿੱਛੋਂ ਆ ਰਹੀ ਇੱਕ ਰੋਡਵੇਜ ਦੀ ਬੱਸ ਨੇ ਉਸ ਨੂੰ ਟੱਕਰ ਮਾਰ ਦਿੱਤੀ। ਰੱਬ ਦਾ ਸ਼ੁਕਰ ਹੈ ਕਿ ਸਵਾਰੀਆਂ ਬਾਲ-ਬਾਲ ਬਚ ਗਈਆਂ, ਪਰ ਲੋਕਾਂ ਦਾ ਕਹਿਣਾ ਹੈ ਕਿ ਬੱਸ ਕਾਫੀ ਤੇਜ਼ ਆ ਰਹੀ ਸੀ, ਜਿਸ ਕਾਰਨ ਇਹ ਭਿਆਨਕ ਘਟਨਾ ਵਾਪਰੀ। ਡਰਾਈਵਰ ਨੇ ਦੱਸਿਆ ਕਿ ਧੁੰਦ ਜ਼ਿਆਦਾ ਹੋਣ ਕਾਰਨ ਹੋ ਸਕਦਾ ਹੈ ਕਿ ਬੱਸ ਵਾਲਾ ਡਰਾਈਵਰ ਨੀਂਦ ਵਿੱਚ ਹੋਵੇ, ਤਾਂ ਵੀ ਹੋ ਸਕਦਾ ਹੈ ਇਹ ਘਟਨਾ ਵਾਪਰੀ ਹੈ, ਜਾਂ ਉਸ ਤੋਂ ਬ੍ਰੇਕ ਨਹੀਂ ਲੱਗੀ ਹੋ ਸਕਦਾ ਹੈ, ਤਾਂ ਵੀ ਇਹ ਘਟਨਾ ਵਾਪਰੀ ਹੈ। ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਜੋ ਕਿ ਇਹ ਧੁੰਦ ਦਾ ਅੱਜ ਕੱਲ੍ਹ ਟਾਈਮ ਆ ਰਿਹਾ ਹੈ, ਸਾਰੇ ਸਾਡੇ ਡਰਾਈਵਰ ਵੀਰਾਂ ਨੂੰ ਬੇਨਤੀ ਹੈ ਕਿ ਬਹੁਤ ਸੋਚ ਸਮਝ ਕੇ ਅਤੇ ਪੂਰੇ ਹੋਸ਼ੋ ਹਵਾਸ ਦੇ ਵਿੱਚ ਆਪਦਾ ਕੋਈ ਵੀ ਤੁਸੀਂ ਸਾਧਨ ਚਲਾਉਂਦੇ ਹੋ, ਉਹ ਚਲਾਇਆ ਜਾਵੇ। ਭਵਾਨੀਗੜ੍ਹ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ।
ਮੈਨੂੰ ਫੋਨ ਮਾਰਿਆ ਉਹਨੇ, ਕਹਿੰਦਾ ਹਾਂਜੀ।
ਅੱਗੇ ਹੋ ਕੇ ਨੀਚੇ ਨੂੰ ਲੈ ਕੇ ਬਸ ਨੀਚੇ ਬਹਿ ਕੇ।
ਅੱਗੇ ਪਿੱਛੇ
ਮੇਰਾ ਨਾਮ ਏਐਸਆਈ ਜਸਵਿੰਦਰ ਸਿੰਘ ਹੈ, ਐਸਐਸਐਫ ਸੜਕ ਸੁਰੱਖਿਆ ਵਾਲਿਆਂ ਦੀ।
ਐਕਸੀਡੈਂਟ ਹੋਇਆ, ਕਿਸ ਸੰਬੰਧ 'ਚ ਹੋਇਆ ਇਹ?
ਇਹ ਐਕਸੀਡੈਂਟ ਹੋਇਆ ਕਰੀਬ ਕੁਛ ਤਾਂ ਜਿਹੜੀ ਆ ਧੁੰਦ ਆ ਇਹਦੇ ਕਾਰਨ ਹੋਇਆ। ਇਹਨੇ ਜੋ ਟਰਾਲੇ ਵਾਲਾ ਸੀ ਨਾ, ਇਹ ਟਰਾਲੇ ਵਾਲੇ ਨੇ ਦੇਖਿਆ ਵੀ ਕੁਛ ਅੱਗੇ ਪਿੱਛੇ ਹੈ ਨਹੀਂ ਸੀ, ਇਹ ਬੈਕ ਕਰਨ ਦੀ ਕੋਸ਼ਿਸ਼ ਕਰਦਾ ਸੀ। ਹੋ ਸਕਦਾ ਇੱਥੋਂ ਬੈਕ ਕਰਕੇ ਇਹ ਵਾਇਆ ਇੱਧਰ ਟਰੱਕ ਨੂੰ ਜਾਂਦਾ ਹੋਊਗਾ। ਪਿੱਛੋਂ ਇੱਕ ਬੱਸ ਆ ਰਹੀ ਸੀ ਪੀਆਰਟੀਸੀ, ਇਹਨਾਂ ਨੂੰ ਵੀ ਅੱਗੋਂ ਟਰੱਕ ਬੈਕ ਹੁੰਦਾ ਨਹੀਂ ਦਿਖਿਆ ਧੁੰਦ ਕਾਰਨ। ਜੋ ਬੱਸ ਵੀ ਥੋੜ੍ਹੀ ਤੇਜ਼ ਸੀ ਤਾਂ ਉਹ ਇਸ ਕਰਕੇ ਉਹ ਬੈਕ ਹੋ ਰਿਹਾ ਸੀ, ਪਿੱਛੋਂ ਆ ਕੇ ਬੱਸ ਆਉਂਦੀ ਇਹਦੇ ਵਿੱਚ ਟਰੱਕ ਦੇ ਵਿੱਚ।
ਸਵਾਰੀਆਂ ਦੀ ਬਚਤ ਰਹਿ ਗਈ?
ਹਾਂ, ਸਵਾਰੀਆਂ ਦੇ ਕੋਈ ਮਾਮੂਲੀ ਸੱਟਾਂ ਲੱਗੀਆਂ ਨੇ, ਕੰਡਕਟਰ ਦੇ ਮਾਮੂਲੀ ਸੱਟਾਂ ਲੱਗੀਆਂ ਨੇ ਕਿਉਂਕਿ ਕੰਡਕਟਰ ਅੱਗੇ ਬੈਠਾ ਸੀਗਾ ਤੇ ਉਹ ਮਾਮੂਲੀ ਸੱਟਾਂ ਲੱਗੀਆਂ ਨੇ, ਉਹ ਨਾਲ ਦੀ ਨਾਲ ਹਸਪੀਟਲ ਪਹੁੰਚਾ ਦਿੱਤਾ।
ਕਿੰਨੇ ਜ਼ਖਮੀ ਨੇ ਜੀ ਟੋਟਲ?
ਜ਼ਖਮੀ ਕੋਈ ਹੋਣਗੇ ਪੰਜ ਦਸ ਹੋਣਗੇ ਜ਼ਖਮੀ।
ਸਾਰੇ ਸਰਕਾਰੀ ਹਸਪਤਾਲ ਭੇਜ?
ਸਾਰੇ ਸਰਕਾਰੀ ਹਸਪਤਾਲ ਤੇ।
ठीक है। क्या नाम है आपका?
सरदार मलजाट।
कहाँ से आ रहे थे आप?
संगरूर से।
कहाँ जाना था?
यहीं भवानीगढ़।
क्या भरा हुआ है इसमें?
खाद। खाद।
खाद?
हाँ, डीएपी।
डीएपी खाद भरी हुई है, वो लेके आए थे?
हाँ।
संगरूर से आए थे?
ना, राजस्थान से।
राजस्थान से आ रहे थे।
किसको देनी है खाद? यहाँ गरग वाले के।
इधर कहाँ जा रहे थे आप?
यहीं भवानीगढ़।
रास्ता भटक गए आप?
नहीं, रास्ता घुमाने के लिए।
ओके, एक्सीडेंट कैसे हुआ?
एक्सीडेंट तो बस वाला आया, ब्रेक टच नहीं किया।
अच्छा,
या तो ब्रेक उसको नींद आ रही थी और या या फिर हो सकता है वो थाल चूक हो गया।
ओके। ओके, कोई चोट वगैरह तो नहीं लगी आपके?
ना, मेरे को कुछ भी नहीं लगी।
कितना नुकसान हो गया आपका?
एक्सल खराब हो गया, एक्सल और एक्सल और टायर खराब हो गए एक जोड़ा।
एक्सल टूट गया?
ਮਨਪ੍ਰੀਤ ਸਿੰਘ ਹੈ। ਇਹ ਬਾਈ ਛੇ ਪੰਦਰਾਂ ਦਾ ਕੰਮ ਹੈਗਾ। ਇਹ ਰੋਡ 'ਤੇ ਟਰਾਲਾ ਬੈਕ ਹੋ ਰਿਹਾ ਸੀਗਾ ਅਤੇ ਮੈਂ ਰੋਡ 'ਤੇ ਆ ਰਿਹਾ ਸੀਗਾ। ਇਹਦੇ ਕਾਰਨ ਨਾ ਕੋਈ ਬੱਤੀ ਚੱਲ ਸੀ ਇਹਦੀ, ਧੁੰਦ ਦੇ ਕਾਰਨ ਇਹ ਐਕਸੀਡੈਂਟ ਹੋਇਆ।
ਦੱਸਿਆ ਜਾ ਰਿਹਾ ਬੱਸ ਤੇਜ਼ ਆ ਰਹੀ ਸੀ।
ਨਹੀਂ ਭਰਾ, ਸਵਾਰੀ ਨੂੰ ਜਿਹੜੀ ਨੂੰ ਕਹੋਗੇ ਉਹਨੂੰ ਫਸਾ ਦਿੰਦੇ ਆ। ਸਵਾਰੀ ਹੌਸਪੀਟਲ ਮੇ ਆ, ਟਰੈਕਟਰ ਮੇਰਾ, ਜਿਹਨੂੰ ਕਹੋਗੇ ਉਹਨੂੰ ਫਸਾ ਦਿੰਦੇ ਆ। ਗੱਡੀ ਕੋਈ ਤੇਜ਼ ਨਹੀਂ ਸੀਗੀ। ਮੇਰਾ ਛੇ ਵਜੇ ਦਾ ਟਾਈਮ ਹੈ ਤੋਂ ਮੈਂ ਛੇ ਪੰਦਰਾਂ, ਪੰਦਰਾਂ ਮਿੰਟ ਗੱਡੀ ਲੇਟ ਸੀ ਮੇਰੀ ਇੱਥੇ। ਮੈਂ ਨੋਰਮਲ ਸਪੀਡ 'ਤੇ ਆ ਰਿਹਾ ਸੀਗਾ।
ਕਿੰਨੇ ਕੁ ਬੰਦੇ ਸੱਟਾਂ ਲੱਗੀਆਂ?
ਸੱਟਾਂ ਨਹੀਂ, ਉੱਦਾਂ ਹੀ ਲੱਗੀਆਂ, ਕੋਈ ਮਾੜੀ ਮੋਟੀ ਝਰੀਟ ਇੱਥੇ ਲੱਗੀ, ਕਿਸੇ ਕਿਤੇ ਲੱਗੀ, ਉੱਦਾਂ ਲੱਗੀ ਆ। ਕੋਈ ਮੇਜਰ ਸੱਟ ਕਿਸੇ ਦੇ ਨਹੀਂ ਕੁਛ ਵੀ ਹੈਗੀ, ਸਾਰਾ ਬਚਤ ਰਹਿ ਗਈ।
ਮੇਜਰ ਸੱਟ ਨਹੀਂ ਕਿਸੇ ਦੇ ਲੱਗੀ? ਬਚਾਅ ਰਹਿ ਗਿਆ। ਕਨੈਕਟਰ ਦੇ ਕਿੰਨੀ ਕੁ ਸੱਟ ਹੈ?
ਕਨੈਕਟਰ ਦੇ ਮੂੰਹ ਤੇ ਸ਼ੀਸ਼ਾ ਲੱਗਿਆ।
ਨੁਕਸਾਨ ਕਿੰਨਾ ਕੁ ਹੋਇਆ ਗੱਡੀ ਦਾ?
ਨਿਸ਼ਾਨ ਮੂਹਰੋਂ ਫਰੰਟ ਚੱਕਿਆ ਗਿਆ ਗੱਡੀ ਦਾ ਇੱਕ ਸਾਈਡ।
ਸਾਰੀ ਭੱਜੇ।
ਹਾਂ,
ਕੀ ਮੰਗ ਕਰਦੇ ਹੋ?
ਮੰਗ ਤਾਂ ਬਾਈ ਜੋ ਪੁਲਿਸ ਪ੍ਰਸ਼ਾਸਨ ਕਰੂਗਾ ਉਹੀ ਕਰ ਰਹੇ ਆ। ਇੱਦਾਂ ਨਹੀਂ ਕੋਈ ਪੁਲਿਸ ਕਰੂਗੀ ਜਿਹੜਾ ਕੁਛ ਕਰੂਗੀ ਨਾ।